ਓਮ ਗੁਰੂ ਬਰਮਾ ਗੁਰੁ ਵਿਸ਼ਨੂੰ ਗੁਰੁ ਦੇਵੋ ਮਹੇਸ਼ਵਰੈ, ਗੁਰੁ ਸਾਖਸ਼ਾਤ ਪਰਬ੍ਰਹਮ ਸ੍ਰੀ ਗੁਰਵੇ ਨਮः, ਸ੍ਰੀ ਗੁਰਵੇ ਨਮः। ਬੋਲ ਸਿਆਪਤੀ ਰਾਮਚੰਦਰ ਕੀ ਜੈ। ਸਰਬੱਤ ਸਾਧ ਸੰਗਤ, ਅੱਜ ਜਨਕ ਵਿਦੇਹੀ, ਜਿਸ ਨੂੰ ਸਾਰਾ ਸੰਸਾਰ ਜਨਕ ਵਿਦੇਹ, ਸੀਤਾ ਮਾਤਾ ਨੂੰ ਵੀ ਵਿਦੇਹੀ ਕਰਕੇ ਉਚਾਰਨ ਕਰਦੇ ਹਨ। ਸੋ ਇਸ ਦੇ ਵਿਸ਼ੇ ਤੇ ਵਿਚਾਰ ਕਰਦੇ ਹਾਂ। ਕਈਆਂ ਸੰਗਤਾਂ ਵਿਦਵਾਨਾਂ ਨੂੰ ਸਵਾਲ ਕਰਦੀਆਂ ਹਨ ਵੀ ਜਨਕ ਨੂੰ ਵਿਦੇਹ ਕਿਉਂ ਕਿਹਾ ਜਾਂਦਾ ਹੈ ਔਰ ਸੀਤਾ ਨੂੰ ਵਿਦੇਹੀ, ਵਿਦੇਹੀ ਮਾਤਾ, ਸੀਤਾ ਵਿਦੇਹ, ਐਸੇ ਨਾਮਾਂ ਨਾਲ ਕਿਉਂ ਉਚਾਰਨ ਕੀਤਾ ਜਾਂਦਾ ਹੈ? ਤੋ ਆਪਾਂ ਸੂਖਸ਼ਮ ਵਿਚਾਰਾਂ ਕਰੀਏ ਕਿ ਜੋ ਰਾਜਾ ਜਨਕ ਦੇ ਪਿਤਾ ਜੀ ਸਨ, ਉਹਨਾਂ ਦਾ ਨਾਂ ਰਾਜਾ ਨਿਮੀ ਸੀ, ਨਿਮੀ ਰਾਜਾ। ਸ਼ਾਸਤਰ ਦਾ ਲੇਖ ਹੈ ਕਿ ਵੀ ਉਹਨਾਂ ਨੇ ਇੱਕ ਵਾਰ ਪੁੱਤਰੇਸ਼ਟੀ ਜੱਗ ਕਰਨਾ ਸੀ। ਉਹਨਾਂ ਦੇ ਜਿਹੜੇ ਕੁਲੂ ਪ੍ਰੋਹਿਤ ਸੀਗੇ, ਉਹ ਗੁਰੂ ਵਸ਼ਿਸ਼ਟ ਜੀ ਸਨ, ਜੋ ਰਾਮ ਜੀ ਦੇ ਰਘੂਕੁਲ ਦੇ ਵੀ ਗੁਰੂਕੁਲ ਦੇ ਵਿੱਚ ਗੁਰੂ ਸਨ ਔਰ ਰਾਜਾ ਨਿਮੀ ਦੇ ਵੀ ਉਹੀ ਗੁਰੂ ਸਨ, ਕਿਉਂਕਿ ਗੁਰੂ ਵਸ਼ਿਸ਼ਟ ਜੀ ਬਹੁਤ ਮਹਾਨ ਹਸਤੀ ਹੋਏ ਹਨ। ਤਿੰਨਾਂ ਲੋਕਾਂ ਦੇ ਵਿੱਚ ਉਹਨਾਂ ਦੀ ਖਿਆਤੀ ਸੀ, ਪ੍ਰਭਾਵ ਸੀ ਔਰ ਤਿੰਨੇ ਮਾਨਵ, ਦੇਵ ਔਰ ਰਾਖਸ਼ ਉਹਨਾਂ ਤੋਂ ਸਲਾਹ ਲੈ ਕੇ ਕੰਮ ਕਰਦੇ ਸੀ। ਗੁਰੂ ਵਸ਼ਿਸ਼ਟ ਸਮਾਨ ਮਨੀਸ਼ਰ ਕਹਾਂ ਛਪਾ ਲੀਨੇ, ਦੇਵ, ਅਸੁਰ, ਨਰ, ਤੀਨੋਂ ਕੇ ਜਿਨ ਭਰਮ ਮਿਟਾ ਦੀਨੇ, ਏਕ ਧਕਾਰ ਸ਼ਬਦ ਕੇ ਨਿਰਮਲ ਅਰਥ ਨਿਖਾਰ ਗਏ, ਪਤਾ ਨਹੀਂ ਕਿਸ ਤਰਫੋਂ ਆਏ, ਕਿੱਧਰ ਸਿਧਾਰ ਗਏ। ਬ੍ਰਹਮਾਨੰਦ ਪੰਡਤ ਜੀ ਡਿੱਖਾਂ ਵਾਲਿਆਂ ਨੇ ਇਹ ਲਿਖਿਆ ਹੈ ਬਈ ਇੱਕ ਵਾਰ ਦੇਵਤੇ ਤੇ ਰਾਖਸ਼ਾਂ ਦੀ, ਵਿਅਕਤੀਆਂ ਦੀ, ਇਨਸਾਨਾਂ ਦੀ ਬਹਿਸ ਹੋਈ। ਇੱਕ ਆਕਾਸ਼ਬਾਣੀ ਤੋਂ ਦੈ ਸ਼ਬਦ ਦਾ ਕਿ ਉਚਾਰਨ ਹੋਇਆ, ਦਿਵ ਬਾਣੀ ਦਾ ਦੈ ਦਾ, ਔਰ ਇਹ 'ਤੇ ਵਿਚਾਰ ਹੋਈ ਵੀ ਦੈ ਸ਼ਬਦ ਕੀ ਹੈ ਜੋ ਆਕਾਸ਼ਬਾਣੀ ਤੋਂ ਨਿਰੰਕਾਰ ਨੇ ਇਹ ਪ੍ਰਗਟ ਕੀਤਾ ਹੈ। ਕਹਿੰਦੇ ਵੀ ਇਸ ਤੇ ਦੈ ਤੇ ਵਿਚਾਰ ਕਰਕੇ ਸਿਰਫ ਇੱਕ ਵਸ਼ਿਸ਼ਟ ਮੁਨੀ ਜੀ ਸਨ ਜਿਨ੍ਹਾਂ ਨੇ ਇਹਦਾ ਨਿਰਮਲ ਅਰਥ, ਸ਼ੁੱਧ ਅਰਥ, ਵਿਸ਼ਵਾਸਨੀय ਅਰਥ, ਜਿਸ ਨੂੰ ਤਿੰਨਾਂ ਨੇ, ਦੇਵਤਿਆਂ ਨੇ, ਰਾਖਸ਼ਾਂ ਨੇ, ਪ੍ਰਾਣੀਆਂ ਨੇ ਮੰਨਿਆ, ਉਹ ਸੀਗਾ ਬਈ ਦੇਵਤਿਆਂ ਨੂੰ ਦਇਆ ਕਰਨੀ, ਇਨਸਾਨਾਂ ਨੂੰ ਦਾਨ ਕਰਨਾ ਔਰ ਰਾਖਸ਼ਾਂ ਨੂੰ ਦਮਨ ਕਰਨਾ, ਇਹਨਾਂ ਦਾ ਇਹ ਕਰਮ ਹੈ। ਇਸ ਕਰਕੇ ਆਪਾਂ ਨੂੰ, ਵਿਅਕਤੀਆਂ ਨੂੰ ਵੀ ਦਾਨ ਬਹੁਤ ਸ਼੍ਰੇਸ਼ਟ ਹੈ, ਦਾਨ ਕਰਨਾ ਚਾਹੀਦਾ ਹੈ। ਤੇ ਔਰ ਸਭ ਨੇ ਇਹ ਮੰਨਿਆ ਵੀ ਬਿਲਕੁਲ ਇਹ ਸਹੀ ਆਕਾਸ਼ਬਾਣੀ ਦੇ ਅਰਥ ਹੋਣਗੇ। ਸੋ ਉਹ ਵਸ਼ਿਸ਼ਟ ਜੀ ਰਾਜਾ ਨਿਮੀ ਦੇ ਕੁਲ ਪ੍ਰੋਹਿਤ ਸਨ। ਪੁੱਤਰੇਸ਼ਟੀ ਉਹਨਾਂ ਨੇ ਜੱਗ ਕਰਾਉਣਾ ਸੀ। ਜਦੋਂ ਗੁਰੂ ਵਸ਼ਿਸ਼ਟ ਜੀ ਦੇ ਕੋਲ ਗਏ, ਬੇਨਤੀ ਕੀਤੀ ਵੀ ਮਹਾਰਾਜ ਜੀ, ਮੈਂ ਆਪ ਜੀ ਤੋਂ ਪੁੱਤਰੇਸ਼ਟੀ ਜੱਗ ਕਰਾਉਣਾ, ਸਾਡੇ ਕੁਲ ਪ੍ਰੋਹਿਤ ਹੋ, ਅਸੀਂ ਤੁਹਾਡੇ ਤੋਂ ਪਹਿਲਾਂ ਵੀ ਇਹ ਜੱਗ ਕਿਰਿਆਵਾਂ ਜੋ ਕਰਦੇ ਹਾਂ, ਅਨੁਸ਼ਠਾਨ ਕਰਾਉਂਦੇ ਹਾਂ, ਸੋਤੋਂ ਹੀ ਕਰਾਉਂਦੇ ਹਾਂ। ਪਰ ਵਸ਼ਿਸ਼ਟ ਜੀ ਕਹਿਣ ਲੱਗੇ, ਉਸ ਵੇਲੇ ਦੇਵਤਿਆਂ ਦੇ ਜੱਗ ਦੇ ਵਿੱਚ ਮਗਨ ਸਨ, ਕਿਉਂਕਿ ਦੇਵਤੇ ਤੇ ਰਾਖਸ਼ਾਂ ਦਾ ਬੜਾ ਟਕਰਾਓ ਰਹਿੰਦਾ ਸੀ। ਉਹਨਾਂ ਤੋਂ ਵਿਜੇ ਪਾਉਣ ਦੇ ਵਾਸਤੇ ਜੱਗ ਤਪ ਦਾਨ ਦੀ ਲੋੜ ਪੈਂਦੀ ਸੀ, ਕਿਉਂਕਿ ਜੱਗ ਤੋਂ, ਤਪ ਤੋਂ, ਇਹਨਾਂ ਤੋਂ ਸ਼ਕਤੀਆਂ ਮਿਲਦੀਆਂ ਸੀ। ਮਹਾਂਮ੍ਰਿਤੁੰਜੈ ਵਰਗੇ, ਗਾਇਤਰੀ ਵਰਗੇ ਮਹਾਸ਼੍ਰੇਸ਼ਟ ਮੰਤਰ ਉਹਦੇ ਉੱਤੇ ਉਚਾਰਨ ਕੀਤੇ ਜਾਂਦੇ ਸੀ। ਚੰਡੀ ਕਾਲੀ ਦੀਆਂ ਆਹੁਤੀਆਂ ਪੈਂਦੀਆਂ ਸਨ, ਸੋ ਸ਼ਕਤੀ ਮਿਲਦੀ ਸੀ। ਗੁਰੂ ਵਸ਼ਿਸ਼ਟ ਜੀ ਕਹਿਣ ਲੱਗੇ ਬਈ ਰਾਜਾ ਨਿਮੀ, ਬਈ ਮੈਂ ਤਾਂ ਇਸ ਜੱਗ ਦੇ ਵਿੱਚੋਂ ਰੁੱਝਿਆ ਹੋਇਆ, ਦੇਵਤਿਆਂ ਦੇ ਮਹਾਨ ਜੱਗ ਹੈ, ਮਹਾਨ ਕਰਮ ਹੈ, ਆਪਣਾ ਵੀ ਧਰਮ ਬਣਦਾ ਹੈ ਵੀ ਆਪਾਂ ਦੇਵਤਿਆਂ ਦੇ ਪੱਖ ਦੇ ਵਿੱਚ ਖੜੀਏ ਔਰ ਇਹਨਾਂ ਨੂੰ ਸ਼ਕਤੀਆਂ ਪ੍ਰਦਾਨ ਹੋਣ ਤਾਂ ਕਿ ਰਾਖਸ਼ ਇਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕਣ ਔਰ ਦੇਵਲੋਕ ਦੇ ਉੱਤੇ ਆਪਦਾ ਰਾਜ ਸਥਾਪਿਤ ਨਾ ਕਰ ਸਕਣ।
ਰਾਜਾ ਨਿਮੀ ਕਹਿਣ ਲੱਗਾ, ਮਹਾਰਾਜ ਜੀ, ਮੈਂ ਤਾਂ ਬਹੁਤ ਮੁਸ਼ਕਲ ਦੇ ਵਿੱਚ ਹਾਂ, ਮੇਰਾ ਸੰਕਲਪ ਹੈ, ਮੈਂ ਪੁੱਤਰੇਸ਼ਟੀ ਯੱਗ ਕਰਾਉਣਾ ਹੈ। ਚਲੋ ਠੀਕ ਹੈ। ਸੋਚਦਾ ਸੋਚਦਾ ਜਦੋਂ ਰਾਜ ਦੇ ਵਿੱਚ ਆਇਆ ਤੇ ਉਹਨੇ ਸੋਚਿਆ ਵੀ ਇੱਕ ਹੋਰ ਵਸ਼ਿਸ਼ਟ ਜੀ ਦੇ ਸਮਾਨ ਸੀ ਬ੍ਰਹਮਦੇਵ ਪੰਡਤ, ਬੜੇ ਅੱਛੇ ਵਿਦਵਾਨ ਸੀ, ਉਹਨਾਂ ਤੋਂ ਕਰਾ ਲੈਂਦੇ ਹਾਂ। ਉਸ ਦਾ ਨਾਂ ਤਸਵੱਟਾ ਸੀ। ਕਈ ਸ਼ਬਦਾਂ ਦੇ ਨਾਲ ਇਹਨੂੰ ਉਚਾਰਨ ਕੀਤਾ ਜਾਂਦਾ ਹੈ, ਯਾਨੀ ਪੰਜਾਬੀ ਦੇ ਵਿੱਚ ਤਸਵੱਟਾ ਹੀ ਸ਼ਬਦ ਵਰਤਿਆ ਜਾਂਦਾ ਹੈ। ਉਸ ਪੰਡਤ ਕੋਲ ਚਲੇ ਗਏ। ਉਸ ਪੰਡਤ ਨੇ ਨਿਮੀ ਦੇ ਆਉਣ ਦੇ ਸਾਰ ਹੀ ਹਾਂ ਕਰਤੀ। ਕਿਉਂ? ਕਿਉਂਕਿ ਉਹ ਜਜਮਾਨ ਗੁਰੂ ਵਸ਼ਿਸ਼ਟ ਜੀ ਦਾ ਸੀ। ਉਹ ਤਸਵੱਟਾ ਤੇ ਵਸ਼ਿਸ਼ਟ ਜੀ ਦੀ ਆਪ ਦੇ ਵਿੱਚ ਤੂੰ ਤੂੰ ਮੈਂ ਮੈਂ ਰਹਿੰਦੀ ਸੀ। ਇਹ ਮੇਰਾ ਜਜਮਾਨ ਹੈ, ਉਹ ਮੇਰਾ ਜਜਮਾਨ ਹੈ, ਉਹ ਮੇਰਾ ਜਜਮਾਨ ਹੈ, ਇਸੇ ਚੱਲਦਾ ਸੀ। ਤਸਵੱਟਾ ਨੇ ਸੋਚਿਆ ਵੀ ਅੱਜ ਬੜਾ ਉੱਤਮ ਸਮਾਂ ਹੈ ਵੀ ਉਹਨਾਂ ਦੇ ਜਜਮਾਨ ਨੂੰ ਮੈਂ ਚਾਹੇ ਮੁਸ਼ਕਲ ਵੀ ਕਿਉਂ ਨਾ ਆਵੇ ਮੈਨੂੰ, ਮੈਂ ਉਹਦਾ ਜੱਗ ਜ਼ਰੂਰ ਕਰੂੰਗਾ। ਉਸ ਨੇ ਨਾਲ ਦੀ ਨਾਲ ਕਹਿਣ ਲੱਗੇ ਹਾਂ ਕਰਤੀ ਰਾਜੇ ਨਿਮੀ ਨੇ। ਜੱਗ ਦੀ ਤਿਆਰੀ ਹੋ ਗਈ, ਸਮੱਗਰੀ ਮੰਗਾਈ ਗਈ, ਸਭ ਰਿਸ਼ੀ ਮੁਨੀ ਪੰਡਤ ਆਹੁਤੀਆਂ ਪਾਉਣ ਵਾਲੇ ਤਿਆਰ ਹੋ ਗਏ। ਜੱਗ ਸ਼ੁਰੂ ਹੋ ਗਿਆ। ਜੱਗ ਸ਼ੁਰੂ ਹੋਣ ਤੇ ਅੰਦਰ ਵਿਚਕਾਰ ਵਿਚਕਾਰ ਹੀ ਦੇਵਤਿਆਂ ਦਾ ਜੱਗ ਗੁਰੂ ਵਸ਼ਿਸ਼ਟ ਨੇ ਸੰਪੰਨ ਕਰ ਦਿੱਤਾ। ਜਦੋਂ ਉਹਨਾਂ ਦਾ ਜੱਗ ਸੰਪੰਨ ਹੋ ਗਿਆ ਤਾਂ ਗੁਰੂ ਵਸ਼ਿਸ਼ਟ ਨੇ ਕਿਹਾ, ਸੋਚਿਆ ਵੀ ਮਨਾ ਬਈ ਮਿਥਿਲਾਪੁਰੀ ਦੇ ਰਾਜੇ ਬੜੇ ਧਰਮਾਤਮਾ ਨੇ, ਆਪਣੇ ਜਜਮਾਨ ਵੀ ਨੇ ਔਰ ਮੈਂ ਉਹਨਾਂ ਦਾ ਕੁਲ ਪ੍ਰੋਹਤ ਹਾਂ, ਕਿਉਂ ਨਾ ਮੈਂ ਜਾ ਕੇ ਉਹਨਾਂ ਨੂੰ ਸੁਨੇਹਾ ਭੇਜਾਂ ਵੀ ਮੈਂ ਹੁਣ ਬਿਲਕੁਲ ਵਿਹਲਾ ਹਾਂ, ਮੈਂ ਆਪ ਜੀ ਦਾ ਜੱਗ ਕਰਨ ਵਾਸਤੇ ਤਿਆਰ ਹਾਂ। ਜਦੋਂ ਉਹਨਾਂ ਨੂੰ ਸੁਨੇਹਾ ਮਿਲਿਆ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਨਾਰਾਜ਼ਗੀ ਦੇ ਨਾਲ ਰਾਜੇ ਨਿਮੀ ਨੇ ਸੁਨੇਹਾ ਭੇਜਤਾ ਵੀ ਗੁਰੂ ਜੀ, ਮਹਾਰਾਜ ਜੀ, ਅਸੀਂ ਤਾਂ ਹੁਣ ਤਸਵੱਟਾ ਰਿਸ਼ੀ ਦੇ ਉੱਤੋਂ ਜੱਗ ਕਰਾਉਣ ਲੱਗ ਪਏ ਹਾਂ। ਤੁਸੀਂ ਵਿਹਲੇ ਨਹੀਂ ਸੀ, ਤੁਸੀਂ ਕਰ ਨਹੀਂ ਸਕਦੇ ਸੀ, ਅਸੀਂ ਮਜਬੂਰੀ ਕਰਕੇ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰ ਲਈ ਔਰ ਇਹ ਜੱਗ ਸਾਡਾ ਕਰ ਰਹੇ ਹਨ। ਹੁਣ ਅਸੀਂ ਥੋਤੋਂ ਇਹ ਜੱਗ ਨਹੀਂ ਕਰਾਵਾਂਗੇ। ਜਦੋਂ ਇਹ ਸ਼ਬਦ ਵਸ਼ਿਸ਼ਟ ਜੀ ਨੇ ਸੁਣੇ ਵੀ ਮੇਰੇ ਹੁਣ ਜਜਮਾਨ, ਮੈਂ ਉਹਨਾਂ ਦਾ ਕੁਲ ਪ੍ਰੋਹਤ ਹਾਂ, ਮੇਰੀ ਇਹਨਾਂ ਦੇ ਉੱਤੇ ਮਿਹਰ ਹੈ, ਇਹ ਤਸਵੱਟਾ ਰਿਸ਼ੀ ਨੇ ਜਾਣ ਬੁੱਝ ਕੇ ਮੇਰੇ ਨਾਲ ਈਰਖਾ ਕਰਕੇ ਇਹਨਾਂ ਦੇ ਜੱਗ ਨੂੰ ਸ਼ੁਰੂ ਕੀਤਾ ਹੈ, ਜਦੋਂ ਕਿ ਉਹਦਾ ਅਧਿਕਾਰ ਖੇਤਰ ਨਹੀਂ ਸੀਗਾ।
ਗੁਰੂ ਵਸ਼ਿਸ਼ਟ ਜੀ ਵੀ ਮਨ ਦੇ ਵਿੱਚ ਲੈ ਕੇ ਦ્વੈਸ਼ ਜਦੋਂ ਉੱਥੇ ਜੱਗ ਦੇ ਵਿੱਚ ਆਏ ਤਾਂ ਸਵੱਟਾ ਨੂੰ ਕਿਹਾ ਬਈ ਪੰਡਿਤ ਜੀ, ਇਹ ਤੁਸੀਂ ਬਹੁਤ ਮਾੜਾ ਕੰਮ ਕੀਤਾ, ਤੁਹਾਨੂੰ ਭਲੀ ਭਾਂਤ ਪਤਾ ਹੈ ਵੀ ਇਹ ਸਾਡੇ ਯਜਮਾਨ ਹਨ, ਤੁਸੀਂ ਕਿਉਂ ਜੱਗ ਕੀਤਾ? ਤੂੰ ਤੂੰ ਮੈਂ ਮੈਂ ਹੋ ਗਈ, ਬਹਿਸ ਹੋ ਗਈ, ਰਿਸ਼ੀ ਮੁਨੀ ਇਕੱਠੇ ਹੋ ਗਏ, ਬਹੁਤ ਰਿਸ਼ੀ ਮੁਨੀ ਦਾ ਇਕੱਠ ਹੋ ਗਿਆ, ਜੱਗ ਰੁਕ ਗਿਆ, ਬੰਦ ਹੋ ਗਿਆ ਜੱਗ। ਆਪ ਦੇ ਵਿੱਚ ਲੜਾਈ ਵੱਧ ਗਈ। ਉਹ ਵੀ ਹੁਣ ਪੂਰਾ ਵਿਦਵਾਨ, ਗੁਰੂ ਵਸ਼ਿਸ਼ਟ ਵੀ ਆਪਣੇ ਆਪ ਨੂੰ ਪੂਰੇ ਵਿਦਵਾਨ, ਵੇਦਾਂ ਦੇ ਗਿਆਤਾ ਸੀਗੇ, ਸਿੱਧੀਆਂ ਕੱਢੀਆਂ ਹੋਈਆਂ ਸੀਗੀਆਂ, ਰਿੱਧੀਆਂ ਸਿੱਧੀਆਂ ਦੇ ਜਿਹੜੇ ਅਗਨਬਾਣ ਸੀ, ਇਹ ਜੋ ਮਜੇਲਾਂ ਸੀ ਨਾ, ਸ਼ਬਦਬਾਣ ਜਿਹਨਾਂ ਨੂੰ ਕਹਿੰਦੇ ਸੀ ਸ਼ਬਦਬਾਣ, ਇਹਨਾਂ ਕੋਲ ਸ਼ਬਦਬਾਣ ਸੀ, ਕਿਉਂਕਿ ਗੁਰੂ ਵਸ਼ਿਸ਼ਟ ਜੀ ਦੇ ਕੋਲ ਤਾਂ ਬਹੁਤ ਮਸ਼ਹੂਰ ਸਿੱਧ ਬਾਣ ਰਿਹਾ ਹੈ, ਜੋ ਕਿ ਪਰਸ਼ੁਰਾਮ ਜੀ ਨੂੰ ਵੀ ਦਿੱਤਾ ਸੀ ਇਹਨਾਂ ਨੇ, ਅਤੇ ਬੜੀਆਂ ਲੰਮੇ ਇਤਿਹਾਸ ਹਨ। ਸੋ ਇਹ ਆਪ ਦੇ ਵਿੱਚ ਉਹ ਸ਼ਬਦਾਂ ਦੇ ਬਾਣ ਚਲਾਉਣ ਲੱਗ ਪਏ ਇੱਕ ਦੂਜੇ ਦੇ। ਉਹ ਤੋਂ ਹੈਵੀ ਚਲਾਵੇ, ਉਹ ਤੋਂ ਚਲਾਵੇ, ਉਹ ਤੋਂ ਚਲਾਵੇ, ਉਹ ਤੋਂ ਚਲਾਵੇ, ਕਰਦੇ ਕਰਦੇ ਐਸਾ ਭਿਅੰਕਰ ਯੁੱਧ ਛਿੜ ਪਿਆ ਦੋਹਾਂ 'ਚ, ਰਿਸ਼ੀਆਂ ਮੁਨੀਆਂ 'ਚ। ਕੁਛ ਉੱਧਰ ਹੋ ਗਏ, ਕੁਛ ਉੱਧਰ ਹੋ ਗਏ। ਸ਼ਬਦ ਸ਼ਾਸਤਰ ਦੱਸਦਾ ਵੀ ਰਾਜਾ ਨਿਮੀ ਦੀ ਉਸ ਜੱਗ ਦੇ ਦੌਰਾਨ ਮ੍ਰਿਤੂ ਹੋ ਗਈ, ਹਾਹਾਕਾਰ ਮੱਚ ਗਈ ਸਾਰੇ ਸੰਸਾਰ ਦੇ ਉੱਤੇ। ਬਹੁਤ ਮਾੜਾ ਮਨਾਇਆ ਗਿਆ ਬਈ ਰਾਜਾ ਨਿਮੀ ਬੜਾ ਧਰਮਾਤਮਾ ਰਾਜਾ ਸੀ, ਐਡਾ ਵੱਡਾ ਧਰਮਾਤਮਾ ਰਾਜੇ ਦੀ ਇੱਕ ਸ਼ੁਭ ਕਰਮ ਕਰਨ ਦੇ ਵਿੱਚ ਮੌਤ ਹੋ ਜੇ, ਬੜਾ ਮਾੜਾ ਹੋਇਆ। ਸੋਗ ਮਨਾਇਆ ਲੋਕਾਂ ਨੇ, ਬਹੁਤ ਜ਼ਿਆਦਾ ਇਕੱਠ ਬੱਠ ਹੋ ਗਿਆ, ਦੇਵਤੇ ਆ ਗਏ, ਰਿਸ਼ੀ ਮੁਨੀ ਆ ਗਏ, ਕਹਿਣ ਲੱਗੇ ਬਈ ਇਹ ਅਨਰਥ ਹੋਇਆ, ਹੁਣ ਇਹਦਾ ਕੋਈ ਹੱਲ ਕੱਢਿਆ ਜਾਵੇ, ਹੱਲ ਸੋਚੋ ਵੀ ਕੀ ਹੈ। ਚਲੋ ਦੇਵਤਿਆਂ ਨੇ, ਰਿਸ਼ੀਆਂ ਮੁਨੀਆਂ ਨੇ ਇੱਕ ਆਪਣਾ ਜੁਗਤ ਬਣਾਈ, ਕੋਈ ਬਰਤਨ ਦੇ ਵਿੱਚ ਉਹਨਾਂ ਨੂੰ ਕਹਿੰਦੇ ਪਾਇਆ, ਪਾ ਕੇ ਉਹਦਾ ਮੰਥਨ ਕੀਤਾ। ਰਾਜੇ ਨਿਮੀ ਦਾ ਮੰਥਨ ਕਰਨ ਤੋਂ ਬਾਅਦ ਮੰਤਰ ਪੜ੍ਹੇ, ਸਮੱਗਰੀਆਂ ਸਮੁੱਗਰੀਆਂ ਜੋ ਵੀ ਉਹਨਾਂ ਦਾ ਸੀਗਾ ਕੋਈ ਉਸ ਸਮੇਂ, ਕਿਉਂਕਿ ਇਹ ਬੜੇ ਮੰਤਰ ਸੀਗੇ ਉਦੋਂ, ਗਾਇਤਰੀ ਮੰਤਰ, ਬਈ ਇਹ ਵੀ ਇਹਨੂੰ ਵੀ ਬਰਸੀ ਵੀ ਮਰੇ ਪਏ ਬੰਦੇ ਨੂੰ ਜਿਉਂਦਾ ਕਰ ਸਕਦੀ ਸੀ। ਔਰ ਮਹਾਮ੍ਰਿਤੁੰਜੈ ਮੰਤਰ ਵੀ ਜੋ ਸ਼ੁਕਰਾਚਾਰੀਆ ਦੇ ਕੋਲ ਸੀ, ਮਹਾਦੇਵ ਜੀ ਨੇ ਦਿੱਤਾ ਸੀ, ਉਹ ਵੀ ਸਜੀਵਨੀ ਸੀ, ਉਹ ਰਾਖਸ਼ਾਂ ਨੂੰ ਮਰਿਆ ਪਿਆ ਨੂੰ ਜਿਉਂਦਾ ਕਰ ਲੈਂਦੇ ਸੀ। ਔਰ ਮਹਾਂਪੁਰਸ਼ ਤਾਂ ਕਈ ਇਹ ਵੀ ਦੱਸਦੇ ਨੇ ਬਈ ਜੋ ਜਪਜੀ ਸਾਹਿਬ ਸੀ ਇਹਨੂੰ ਵੀ ਵਰ ਸੀਗਾ, ਕਿਉਂਕਿ ਬਾਬਾ ਗੁਰਦਿੱਤਾ ਜੀ ਨੇ ਇਹ ਮੂਲ ਮੰਤਰ ਪੜ੍ਹ ਕੇ ਹੀ ਜਲ ਛਿੜਕ ਕੇ ਕਿਸੇ ਬ੍ਰਾਹਮਣ ਦੀ ਗਊ ਮੋਈ ਹੋਈ ਨੂੰ ਜਿਉਂਦਾ ਕਰ ਦਿੱਤਾ ਸੀ। ਔਰ ਨਾਮਦੇਵ ਦੀ ਵੀ ਕਹਾਣੀ ਸੁਣੀ ਹੈ ਵੀ ਉਹਨਾਂ ਨੇ ਵੀ ਮਰੀ ਹੋਈ ਗਊ ਜਿਉਂਦੀ ਕਰ ਦਿੱਤੀ ਸੀ, ਬਾਣੀ 'ਚ ਵੀ ਦਰਜ ਹੈ। ਸੋ ਇਹਨਾਂ ਦੇ ਕੋਲ ਸ਼ਬਦ ਬਾਣ ਸੀ ਔਰ ਇਹ ਅੱਛੇ ਕੰਮ ਵੀ ਬਾਣ ਕਰਦੇ ਸੀ ਔਰ ਗਲਤ ਵੀ ਹੋ ਜਾਂਦੇ ਸੀ ਕਈ ਵਾਰ ਇਹਨਾਂ ਤੋਂ। ਸਰਾਪ ਜਿਹਨੂੰ ਆਪਾਂ ਵਰ ਤੇ ਸਰਾਪ ਵੀ ਕਹਿ ਦਿੰਦੇ ਹਾਂ, ਇਹ ਵਰ ਤੇ ਸਰਾਪ ਵੀ ਉਹੀ ਚੀਜ਼ ਸੀਗੀ। ਕਿਸੇ ਨੇ ਸਰਾਪ ਦੇਤਾ, ਉਹ ਅਸ਼ੁੱਧ ਸੀ, ਕਿਸੇ ਨੇ ਵਰ ਦੇਤਾ, ਉਹ ਚੰਗਾ ਚੰਗਾ ਸ਼ਬਦ ਸੀਗਾ। ਐਸੇ ਤਰ੍ਹਾਂ ਇਹ ਚੱਲਦੇ ਸੀ। ਇਹਨਾਂ ਨੇ ਮੰਥਨ ਕਰਕੇ ਰਾਜਾ ਨਿਮੀ ਦੀ ਦੇਹ ਦੇ ਵਿੱਚੋਂ ਇੱਕ ਬਾਲਕ ਪੈਦਾ ਕਰ ਲਿਆ। ਬੜੀ ਖੁਸ਼ੀ ਹੋਈ, ਜੈ ਜੈਕਾਰਾਂ ਹੋ ਗਈਆਂ, ਦੇਵਤਿਆਂ ਨੇ ਦੁੰਦੁਭੀ ਵਜਾਈ, ਪੁਸ਼ਪਾਂ ਦੀ ਵਰਸ਼ਾ ਹੋਈ ਔਰ ਉਸ ਬਾਲਕ ਦਾ ਨਾਮ ਸ਼ੀਲ ਧਵਜ ਰੱਖਿਆ ਸੀ, ਸ਼ੀਲ ਧਵਜ। ਔਰ ਬਾਅਦ ਦੇ ਵਿੱਚ ਇਹਨੂੰ ਜਨਕ ਵੀ ਕਹਿਣ ਲੱਗ ਪਏ। ਔਰ ਇਹ ਜੋ ਮਿਥਿਲਾ ਵਾਲੀ ਗੱਦੀ ਸੀ, ਇਹਦਾ ਗੱਦੀ ਦਾ ਨਾਮ ਵੀ ਜਨਕ ਹੀ ਸੀਗਾ। ਔਰ ਇਹ ਵੈਸੇ ਵੀ ਇਹਨੂੰ ਜਨਕ ਕਹਿਣ ਲੱਗ ਪਏ ਸੀ ਜਨਕ ਨੂੰ, ਤੇ ਸ਼ੀਲ ਧਵਜ ਦਾ ਅਸਲੀ ਨਾਮ ਸੀਗਾ। ਪੈਦਾ ਹੋ ਗਏ ਔਰ ਰਾਜਾ ਨਿਮੀ ਚਲੇ ਗਏ, ਵੱਡੇ ਹੋਏ, ਮਿਥਿਲਾ ਸ਼ਹਿਰ ਦੇ ਰਾਜੇ ਬਣੇ। ਬੜੀਆਂ ਸਟੋਰੀਆਂ ਨੇ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਕਹਾਣੀਆਂ ਦੇ ਨਾਲ। ਔਰ ਉਸ ਦੇ ਰਾਜ ਦੇ ਵਿੱਚ ਹੀ ਇਹ ਸੀਤਾ ਜੀ ਦਾ ਜਨਮ ਹੋਇਆ, ਜਿਹੜੀ ਇਹ ਵੀ ਬਿਨਾਂ ਦੇਹ ਤੋਂ ਹੀ ਸੀ, ਕਿਉਂਕਿ ਰਾਵਣ ਨੇ ਰਿਸ਼ੀਆਂ ਦੇ ਖੂਨ ਦੱਬਿਆ, ਇੱਥੇ ਕਾਲ ਪੈ ਗਿਆ 12 ਸਾਲਾਂ ਦਾ। ਉਸ ਕਾਲ ਨੂੰ ਨਿਵਰਤੀ ਤੋਂ ਕਰਨ ਵਾਸਤੇ ਰਾਜੇ ਜਨਕ ਨੇ ਸੋਨੇ ਦਾ ਹਲ ਆਪਦੀ ਰਾਣੀ ਨਾਲ ਲੈ ਕੇ ਉਹ ਚਲਾਇਆ ਤੇ ਉਹ ਘੜੇ ਦੇ ਵਿੱਚੋਂ ਇਹਦੀ ਉਤਪਤੀ ਹੋਈ ਔਰ ਇਹ ਰਾਜਾ ਜਨਕ ਨੇ ਅਪਣਾ ਲਈ ਸੀ, ਜਿਹਦਾ ਨਾਮ ਸੀਤਾ ਹੋਈ। ਬੇਅੰਤ ਲੰਮੀਆਂ ਕਹਾਣੀਆਂ ਰਮਾਇਣ ਤੱਕ ਚੱਲਦੀਆਂ ਹਨ ਇਹਨਾਂ ਦੀਆਂ। ਇਸ ਨੂੰ ਵੀ ਵਿਦੇਹੀ ਕਿਹਾ ਜਾਂਦਾ ਸੀ, ਜੋ ਬਿਨਾਂ ਦੇਹ ਤੋਂ ਸੀ, ਕਿਸੇ ਬਿਨਾਂ ਦੇਹ ਉਤਪਤੀ ਤੋਂ। ਇਸੇ ਤਰ੍ਹਾਂ ਰਾਜੇ ਜਨਕ ਨੂੰ ਵੀ ਵਿਦੇਹ, ਰਾਜਾ ਜਨਕ ਵਿਦੇਹ ਬੋਲਿਆ ਜਾਂਦਾ ਸੀ। ਸੋ ਥੋੜ੍ਹੀ ਕਹਾਣੀ ਹੋਰ ਆਪਾਂ ਇਹਦੀ ਅੱਗੇ ਚਲਾਉਂਦੇ ਹਾਂ। ਤੇ ਬਈ ਜਦੋਂ ਰਾਜਾ ਜਨਕ ਬੜਾ ਹੋਇਆ, ਰਾਜਗੱਦੀ ਦਾ ਸੰਭਾਲਣ ਯੋਗ ਹੋ ਗਿਆ, ਪੰਡਤ ਰੱਖੇ, ਬੜੇ ਵਿਚਾਰਵਾਨ ਸੀ, ਬੁੱਧੀਵਾਨ ਸੀਗੇ ਤੇ ਬੜੇ ਇਹਨਾਂ ਨੂੰ ਗਿਆਨ ਕਰਾਉਂਦੇ ਸੀ, ਆਪ ਗਿਆਨ ਚਰਚਾ ਹੁੰਦੀ ਰਹਿੰਦੀ ਸੀ। ਇਹਨਾਂ ਨੂੰ ਪਤਾ ਸੀਗਾ ਵੀ ਗੁਰੂ ਤੋਂ ਬਿਨਾਂ ਗਤ ਨਹੀਂ। ਹਰੇਕ ਮਨੁੱਖ ਦਾ ਕਰਮ ਹੈ ਵੀ ਗੁਰੂ ਬਣਾਓ, ਉਹ ਤੋਂ ਨਾਮ ਲਓ, ਨਾਮ ਜਪ ਕੇ ਹੀ ਕਲਿਆਣ ਹੋ ਸਕਦਾ ਹੈ। ਤੇ ਇਹਨਾਂ ਨੇ ਇੱਕ ਢੰਡੋਰਾ ਫੇਰਿਆ ਬਈ ਕੋਈ ਮੇਰਾ ਗੁਰੂ ਬਣੇ ਔਰ ਮੇਰੀ ਸ਼ਰਤ ਪਹਿਲਾਂ ਪੂਰੀ ਕਰੇ ਤੇ ਮੈਂ ਗੁਰੂ ਧਾਰਨ ਕਰਨਾ ਹੈ।
ਢੰਡੋਰੇ ਦੇ ਵਿੱਚ ਮੁਨਿਆਦੀ ਕਰਾਈ ਗਈ ਵੀ ਜਿਹੜਾ ਮੇਰਾ ਗੁਰੂ ਬਣੂਗਾ, ਉਹਦੇ ਉੱਤੇ ਇੱਕ ਸ਼ਰਤ ਹੈ ਬਈ ਮੇਰੇ ਕੋਲ ਇੱਕ ਦਰਿਆਈ ਘੋੜਾ ਹੈ, ਜਿਹਦੀ ਰਕਾਬ ਦੇ ਉੱਤੇ ਮੈਂ ਪੈਰ ਧਰਨ ਸਾਰ ਉਹ ਘੋੜਾ 400 ਕਿਲੋਮੀਟਰ ਤੇ ਜਾ ਸਕਦਾ ਹੈ। ਇੰਨਾ ਇੰਨਾ ਤੇਜ਼ ਹੈ ਘੋੜਾ। ਉਹ ਰਕਾਬ ਦੀ ਪੈਰ ਧਰਨ ਦੇ ਤੋਂ ਪਹਿਲਾਂ ਮੈਨੂੰ ਕੋਈ ਗਿਆਨ ਕਰਾ ਦੇ ਤਾਂ ਮੈਂ ਉਸ ਨੂੰ ਗੁਰੂ ਧਾਰਨ ਕਰ ਸਕਦਾ ਹਾਂ। ਹੁਣ ਐਸਾ ਕਿਹੜਾ ਬੁੱਧੀਜੀਵੀ ਸੀ, ਕੌਣ ਇੰਨਾ ਕਾਬਲ ਸੀ, ਕੌਣ ਇੰਨਾ ਗਿਆਤਾ ਸੀ ਇਸ ਵਿੱਦਿਆ ਦਾ, ਵੀ ਇੱਕ ਬੰਦੇ ਦੇ ਮਨ ਨੂੰ ਪੜ੍ਹ ਕੇ ਉਹਨੂੰ ਗੁਰੂ ਨੂੰ ਕੰਫੀਡੈਂਸ ਕਰਾਵੇ, ਮਨਾਵੇ ਬਈ, ਤੇ ਫਿਰ ਉਹ ਗੁਰੂ ਬਣ ਸਕਦਾ ਹੈ। ਬੜਾ ਚਿਰ ਲੰਘ ਗਿਆ। ਰਾਜਾ ਜਨਕ ਇਸ ਸਮੇਂ ਦੀ ਉਡੀਕ ਦੇ ਵਿੱਚ ਬੈਠੇ ਸੀ ਵੀ ਕਦੋਂ ਅਗਲਾ ਕੋਈ ਆ ਕੇ ਮੈਨੂੰ ਇਹ ਗੱਲ ਕਹੇ ਬਈ ਮੈਂ ਤੈਨੂੰ ਗਿਆਨ ਕਰਾ ਸਕਦਾ ਤੇ ਮੈਂ ਤੇਰਾ ਗੁਰੂ ਬਣ ਸਕਦਾ ਹਾਂ। ਲਓ ਜੀ, ਉਹ ਕਹਿੰਦੇ ਟਾਈਮ ਵੀ ਆ ਗਿਆ। ਅਸ਼ਟਾਵਕਰ, ਜਿਹਦੀ ਆਪਾਂ ਕੱਲ੍ਹ ਵੀ ਕਥਾ ਕਰੀ ਸੀਗੀ, ਇਹ ਸੱਤ ਹੈ ਕਿ ਉਹ ਸੱਤ ਹੈ, ਉਹਦਾ ਨਿਵਾਰਨ ਕੀਤਾ ਸੀ। ਅੱਜ ਗੁਰੂ ਬਣਨ ਵਾਸਤੇ ਵੀ ਅਸ਼ਟਾਵਕਰ ਨੂੰ ਪਤਾ ਲੱਗਿਆ ਵੀ ਰਾਜੇ ਜਨਕ ਨੇ ਸ਼ਰਤ ਰੱਖੀ ਹੈ ਗੁਰੂ ਬਣਾਉਣ ਵਾਸਤੇ, ਤੇ ਮੈਂ ਇਹਦੇ ਮਨ ਦੀ ਜੋ ਸ਼ੰਕਾ ਹੈ, ਇਹਦੀ ਮੈਂ ਦੂਰ ਕਰੂੰਗਾ ਤੇ ਮੈਂ ਇਹਦਾ ਗੁਰੂ ਬਣਨ ਨੂੰ ਬਿਲਕੁਲ ਤਿਆਰ ਹਾਂ। ਇਹ ਮਿਥਿਲਾਪੁਰੀ ਸ਼ਹਿਰ ਦੇ ਵਿੱਚ ਜਦੋਂ ਗਏ ਅਸ਼ਟਾਵਕਰ ਜੀ, ਦਰਬਾਰੇ ਨੂੰ ਕਿਹਾ ਵੀ ਜਨਕ ਨੂੰ ਸੁਨੇਹਾ ਭੇਜੋ ਵੀ ਅਸ਼ਟਾਵਕਰ ਆਇਆ ਹੈ ਤੇ ਉਹ ਤੁਹਾਡਾ ਗੁਰੂ ਬਣਨ ਨੂੰ ਤਿਆਰ ਹੈ, ਜੋ ਤੁਹਾਡੀ ਸ਼ਰਤ ਹੈ ਉਹ ਵੀ ਪੂਰੀ ਕਰਨ ਨੂੰ ਤਿਆਰ ਹੈ। ਜਦੋਂ ਰਾਜੇ ਜਨਕ ਨੇ ਇਹ ਸੁਣਿਆ ਤਾਂ ਬੜਾ ਗਦਗਦ ਹੋ ਉੱਠਿਆ, ਖੁਸ਼ੀਆਂ ਹੋਈਆਂ, ਸਾਰਾ ਦਰਬਾਰ ਲਾਇਆ ਗਿਆ, ਸਾਰੇ ਵਜ਼ੀਰ ਦੀਵਾਨ ਇਕੱਠੇ ਹੋ ਗਏ। ਜੋ 1200 ਬ੍ਰਾਹਮਣ ਰਾਜੇ ਜਨਕ ਦੀ ਸਭਾ 'ਚ, ਉਹ ਵੀ ਉਸ ਸਭਾ ਦੇ ਵਿੱਚ ਆ ਗਏ। ਰਾਜਾ ਜਨਕ ਨੂੰ ਦੱਸਦਾ ਵੀ ਸ਼ਾਸਤਰ ਵੀ ਇਹਦੇ ਅੱਠ ਕਸ਼ ਸੀਗੇ ਸਰੀਰ ਦੇ ਵਿੱਚ, ਵਿੰਗਾ ਟੇਢਾ ਸਰੀਰ ਸੀਗਾ, ਪਰ ਬੁੱਧੀਵਾਨ ਸੀ, ਅੰਦਰੋਂ ਜੋ ਕੁੰਡਲੀ ਜਾਗਰਤ ਸੀ, ਬ੍ਰਹਮ ਅਵਸਥਾ ਦੇ ਵਿੱਚ ਰਹਿੰਦਾ ਸੀ। ਤੇ ਰਾਜੇ ਜਨਕ ਨੇ ਕਿਹਾ, ਮਹਾਰਾਜ ਜੀ, ਆਓ ਭਗਤ ਕੀਤੀ, ਡੰਡਵਤ ਪ੍ਰਣਾਮ ਕੀਤੀ। ਹਾਂਜੀ ਮਹਾਰਾਜ ਜੀ, ਤੁਸੀਂ ਮੇਰੇ ਗੁਰੂ ਬਣੋਗੇ? ਕਹਿੰਦੇ, ਬਣਾਂਗੇ ਬਈ, ਜ਼ਰੂਰ ਬਣਾਂਗੇ। ਫਿਰ ਕਹਿੰਦੇ, ਮੇਰਾ ਉਸੇ ਤਰ੍ਹਾਂ ਗੁਰੂ ਦਾ ਸਿੰਘਾਸਣ ਉੱਚਾ ਹੁੰਦਾ ਹੈ, ਸਿੰਘਾਸਣ ਮੇਰਾ ਲਾ ਦੇ ਤੇ ਬਾਕੀ ਤੈਨੂੰ ਮੈਂ ਉਹ ਗਿਆਨ ਕਰਾਊਂਗਾ। ਤੂੰ ਘੋੜੇ ਦੀ ਰਕਾਬ ਤੇ ਪੈਰ ਰੱਖੇਗਾ ਤੇ ਮੈਂ ਉਦੋਂ ਪਹਿਲਾਂ ਤੈਨੂੰ ਗਿਆਨ ਕਰਾ ਦੂੰਗਾ ਤੇ ਮੈਂ ਤੇਰਾ ਗੁਰੂ ਬਣ ਜਾਊਂਗਾ। ਕਹਿੰਦੇ, ਅੱਛਾ, ਬਿਲਕੁਲ ਸਹੀ ਹੈ। ਸਿੰਘਾਸਣ ਦਾ ਲਾਤਾ ਉੱਚਾ, ਜਨਕ ਰਾਜਾ ਜੀ ਬੈਠ ਗਏ, ਸਾਰੇ ਵਿਦਵਾਨ ਬੈਠ ਗਏ, ਸਾਰੇ ਦਰਬਾਰੀ ਸ਼ੋਭਾਇਮਾਨ ਹਨ। ਅਖੀਰ ਜੀ ਰਾਜੇ ਜਨਕ ਨੇ ਕਿਹਾ, ਮਹਾਰਾਜ ਜੀ, ਆਪਾਂ ਇਹ ਸ਼ੁਰੂ ਕਰੀਏ ਕਿਰਿਆ? ਕਹਿੰਦੇ ਵੀ ਕਰੋ। ਰਾਜੇ ਜਨਕ ਨੇ ਘੋੜਾ ਮੰਗਾ ਲਿਆ, ਕਾਠੀ ਉੱਤੇ ਪਾਈ ਹੋਈ ਹੈ ਸੋਨੇ ਦੀ, ਤੇ ਕੋਤਲ ਘੋੜਾ ਅਰਬੀ ਤੇ ਬੜਾ ਸੁੰਦਰ ਸ਼ੋਭਾਇਮਾਨ ਸਜਾਇਆ ਹੋਇਆ ਦਰਬਾਰ ਦੇ ਵਿੱਚ ਲਿਆ ਕੇ ਖੜ੍ਹਾ ਕਰਤਾ ਤੇ ਰਕਾਬ ਲਮਕ ਰਹੀ ਹੈ। ਰਾਜਾ ਜਨਕ ਜਦੋਂ ਉੱਠ ਕੇ ਘੋੜੇ ਕੋਲ ਗਿਆ, ਰਕਾਬ ਤੇ ਪੈਰ ਰੱਖਣ ਲੱਗਿਆ ਔਰ ਅਸ਼ਟਾਵਕਰ ਤੋਂ ਹੁਕਮ ਲਿਆ, ਆਗਿਆ ਲਈ ਵੀ ਮਹਾਰਾਜ ਜੀ, ਮੈਂ ਰਕਾਬ ਤੇ ਪੈਰ ਰੱਖਾਂ? ਉਹ ਕਹਿੰਦਾ ਨਹੀਂ। ਅਸ਼ਟਾਵਕਰ ਕਹਿੰਦਾ, ਕਿਉਂ? ਕਹਿਣ ਲੱਗੇ, ਜੇ ਤੂੰ ਰਕਾਬ ਤੇ ਪੈਰ ਰੱਖ ਲਿਆ, ਘੋੜਾ 400 ਕਿਲੋਮੀਟਰ ਤੇ ਵਗ ਜੂ। ਅੱਛਾ, ਮੈਂ ਤੈਨੂੰ ਗਿਆਨ ਕਰਾਊਂ, ਮੈਂ ਤੇਰਾ ਗੁਰੂ ਬਣੂੰਗਾ, ਉਦੋਂ ਪਹਿਲਾਂ ਤੂੰ ਰਕਾਬ ਤੇ ਘੋੜੇ ਤੇ ਪੈਰ ਰੱਖ ਕੇ 400 ਕਿਲੋਮੀਟਰ ਤੇ ਵਗ ਜਾਏਗਾ। ਜਿਹੜੀ ਗੁਰੂ ਦਕਸ਼ਣਾ ਹੈ, ਇਹਦੇ ਬਿਨਾਂ ਗੁਰੂ ਨਹੀਂ ਬਣਿਆ ਜਾ ਸਕਦਾ। ਗੁਰੂ ਦਕਸ਼ਣਾ ਪਹਿਲਾਂ, ਫਿਰ ਗੁਰੂ ਦੀਕਸ਼ਾ ਦਿੱਤੀ ਜਾਂਦੀ ਹੈ। ਤੂੰ 400 ਕਿਲੋਮੀਟਰ ਤੇ ਵਗ ਗਿਆ ਤੇ ਗੁਰੂ ਦਕਸ਼ਣਾ ਕੌਣ ਦੇਊ ਬਈ? ਗੁਰੂ ਦਕਸ਼ਣਾ ਬਹੁਤ ਜ਼ਰੂਰੀ ਹੈ ਗੁਰੂ ਬਣਾਉਣ ਵੇਲੇ। ਕਹਿੰਦਾ ਜੀ, ਇਹ ਤੇ ਵਚਨ ਸੱਚ ਹੈ ਆਪ ਜੀ ਦਾ। ਫਿਰ ਦੱਸੋ, ਪਹਿਲਾਂ ਆਪਾਂ ਗੁਰੂ ਦਕਸ਼ਣਾ ਹੀ ਕਰਦੇ ਹਾਂ। ਉਹ ਕਹਿੰਦੇ ਵੀ ਗੁਰੂ ਦਕਸ਼ਣਾ ਮੈਂ ਆ ਤਾਂ ਤੁਹਾਡਾ ਰਾਜ ਪਾਠ ਤਾਂ ਨਹੀਂ ਲੈਂਦਾ। ਕਹਿੰਦੇ ਹੋਰ? ਵੈਸੇ ਵੀ ਗੁਰੂ ਦਕਸ਼ਣਾ ਕਹਿੰਦੇ ਤਿੰਨ ਤਰ੍ਹਾਂ ਦੀ ਹੁੰਦੀ ਹੈ, ਤਨ ਦੀ, ਮਨ ਦੀ ਤੇ ਧਨ ਦੀ। ਤੇ ਕਹਿੰਦੇ ਦੱਸੋ ਕੀ ਚਾਹੀਦਾ? ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ। ਤਿੰਨੇ ਚੀਜ਼ਾਂ ਸੌਂਪ ਕੇ ਹੀ ਗੁਰੂ ਵਾਲਾ ਬਣਿਆ ਜਾਂਦਾ ਹੈ, ਕਿਉਂਕਿ ਆਪਣਾ ਆਪ ਸਮਰਪਣ ਕਰਨਾ ਹੁੰਦਾ ਹੈ ਗੁਰੂ ਦੇ ਨੂੰ, ਤੇ ਫਿਰ ਜਾ ਕੇ ਕਲਿਆਣ ਹੋ ਸਕਦੀ ਹੈ। ਅਸ਼ਟਾਵਕਰ ਕਹਿਣ ਲੱਗਿਆ ਬਈ ਤੂੰ ਐਂ ਕਰ, ਇਹ ਰਾਣੀਆਂ ਕੋਲ ਜਾ ਕੇ ਆ ਤੂੰ, ਕਿਉਂਕਿ ਤੇਰੇ ਧਨ ਦੇ ਵਿੱਚ ਉਹ ਵੀ ਹਿੱਸਾਦਾਰ ਨੇਗੀਆਂ ਔਰ ਤੇਰੇ ਤਨ ਦੇ ਵਿੱਚ ਵੀ ਉਹ ਹਿੱਸੇਦਾਰ ਨੇਗੀਆਂ। ਸਮਝ ਗਿਆ ਨਾ ਤੂੰ?
ਜੇ ਤੂੰ ਰਾਣੀਆਂ ਤੋਂ ਬਗੈਰ ਮੈਨੂੰ ਤਨ ਦੇਵੇਂਗਾ ਤੇ ਫਿਰ ਰਾਣੀਆਂ ਦਾ ਹਿੱਸਾ ਵੀ ਇਹਦੇ ਵਿੱਚ, ਜੇ ਧਨ ਦੇਵੇਂਗਾ ਤਾਂ ਵੀ ਉਹਦਾ ਹਿੱਸਾ ਹੈ, ਜੇ ਮਨ ਦੇਵੇਂਗਾ ਤੇ ਤਾਂ ਤੂੰ। ਉਹਨਾਂ ਨੂੰ ਪੁੱਛਿਆ ਵੀ ਕੀ ਕਿਹੜੀ ਕਿਹੜੀ ਦੇਣੀ ਹੈ, ਉਹ ਦਕਸ਼ਣਾ ਦੇਣੀ ਹੈ, ਤਨ ਦੀ, ਮਨ ਦੀ, ਧਨ ਦੀ। ਰਾਜਾ ਕਹਿਣ ਲੱਗਿਆ, ਰਾਜਾ ਜਨਕ ਕਹਿਣ ਲੱਗੇ, ਇਹ ਵੀ ਬੜੀ ਉੱਤਮ ਬਾਤ ਹੈ, ਵਿਚਾਰ ਦੀ ਗੱਲ ਹੈ। ਕਹਿਣ ਲੱਗੇ, ਪਹਿਲਾਂ ਮੈਂ ਰਾਣੀਆਂ ਨੂੰ ਪੁੱਛ ਕੇ ਆਉਣਾ ਤੇ ਫਿਰ ਮਹਾਰਾਜ ਜੀ ਆਪਾਂ ਫੈਸਲਾ ਕਰਾਂਗੇ। ਕਹਿੰਦੇ ਠੀਕ ਹੈ। ਰਾਜਾ ਜਨਕ ਜਿੱਥੇ ਰਾਣੀਆਂ ਦੇ ਮਹਿਲ ਸੀ, ਇਕੱਲੀ ਇਕੱਲੀ ਕੋਲ ਗਏ ਔਰ ਜਾ ਕੇ ਇਹ ਵਿਸ਼ਾ ਰੱਖਿਆ, ਸਵਾਲ ਰੱਖਿਆ, ਬਈ ਮਹਾਰਾਣੀਓ, ਮੈਂ ਅੱਜ ਗੁਰੂ ਧਾਰਨ ਕਰਨ ਲੱਗਿਆ, ਗੁਰੂ ਵਾਲਾ ਬਣਨ ਲੱਗਿਆ ਔਰ ਗੁਰੂ ਨੇ ਸ਼ਰਤ ਬਣਨ ਤੋਂ ਪਹਿਲਾਂ ਰੱਖੀ ਹੈ ਵੀ ਪਹਿਲਾਂ ਮੈਂ ਲੈਣੀ ਹੈ ਗੁਰੂ ਦਕਸ਼ਣਾ। ਦੱਸੋ, ਗੁਰੂ ਦਕਸ਼ਣਾ ਤਨ ਦੀ ਦੇਣੀ ਹੈ, ਮਨ ਦੀ ਦੇਣੀ ਹੈ ਕਿ ਧਨ ਦੀ ਦੇਣੀ ਹੈ? ਰਾਣੀਆਂ ਕਹਿਣ ਲੱਗੀਆਂ, ਮਹਾਰਾਜ ਜੀ, ਤਨ ਨਹੀਂ ਅਸੀਂ ਦੇਣ ਦਿੰਦੀਆਂ ਤੇ ਧਨ ਵੀ ਨਹੀਂ ਦੇਣ ਦਿੰਦੀਆਂ, ਅਸੀਂ ਫਿਰ ਰਾਣੀਆਂ ਕਾਹਦੀਆਂ? ਜੇ ਰਾਜ ਭਾਗ ਹਰੀਸ਼ਚੰਦਰ ਵਾਂਗੂ ਲੈ ਲਿਆ, ਤਾਂ ਵਿਸ਼ਵਾਮਿੱਤਰ ਵਾਂਗੂ ਹਰੀਚੰਦਰ ਤੋਂ ਲੈ ਲਿਆ ਸੀ, ਇਉਂ ਲੈ ਲਿਆ ਤੇ ਫਿਰ ਆਪਾਂ ਰਾਜੇ ਕਾਹਦੇ ਆ? ਫਿਰ ਤਾਂ ਆਪਾਂ ਗਏ, ਕੰਗਾਲ ਹੋ ਗਏ। ਤਨ ਸਾਡਾ ਤੁਹਾਡੇ ਤੇ ਅਧਿਕਾਰ ਹੈ, ਤੁਹਾਡੇ ਤੇ, ਸਰੀਰ ਤੇ ਸਾਡਾ ਹੱਕ ਹੈ। ਮਨ ਤੇ ਨਾ ਧਨ ਲੱਗੇ ਨਾ ਹਿੰਗ ਫਟਕੜੀ ਲੱਗੇ, ਤੁਸੀਂ ਮਨ ਦੇ ਦਿਓ। ਮਨ ਤੋਂ ਆਪਾਂ ਕੀ ਕਰਾਉਣਾ ਹੈ? ਜੇ ਮਨ ਉਹ ਵੀ ਰੱਖਣਗੇ ਤਾਂ ਵੀ ਕੋਈ ਗੱਲ ਨਹੀਂ, ਉਹਨਾਂ ਨੇ ਮਨ ਕੀ ਕਰਨਾ ਹੈਗਾ। ਤੇ ਰਾਜਾ ਜਨਕ ਕਹਿੰਦਾ, ਗੱਲ ਵੀ ਵਜਨਦਾਰ ਹੈ ਬਈ, ਗੱਲ ਠੀਕ ਹੈ। ਰਾਜਾ ਜਨਕ ਆ ਕੇ ਕਹਿਣ ਲੱਗਿਆ, ਹੱਥ ਜੋੜ ਕੇ ਬੇਨਤੀ ਕੀਤੀ ਅਸ਼ਟਾਵਕਰ ਨੂੰ, ਮਹਾਰਾਜ ਜੀ, ਫੈਸਲਾ ਕਰਿਆ ਮੈਂ। ਕਹਿੰਦੇ, ਦੱਸ ਬਈ। ਕਹਿੰਦਾ ਜੀ, ਤਨ ਤਾਂ ਨਹੀਂ ਦਿੰਦੇ, ਨਾ ਦਈਏ ਧਨ, ਫੇਰ? ਕਹਿੰਦੇ, ਤੁਹਾਨੂੰ ਮਨ ਦਿੱਤਾ, ਪੱਕੀ ਗੱਲ ਹੈ? ਕਹਿੰਦਾ, ਬਿਲਕੁਲ ਪੱਕੀ ਗੱਲ ਹੈ ਜੀ, ਮਨ ਤੁਹਾਡਾ, ਅੱਜ ਤੋਂ ਮਨ ਮੇਰਾ ਤੁਹਾਡਾ ਹੋ ਚੁੱਕਿਆ ਹੈ। ਹੁਣ ਤਾਂ ਪੈਰ ਰੱਖਾਂ ਰਕਾਬ ਤੇ, ਗਿਆਨ ਕਰਾਓਗੇ? ਉਹ ਕਹਿੰਦੇ, ਗਿਆਨ ਤਾਂ ਬਿਲਕੁਲ ਕਰਾਵਾਂਗੇ। ਤੇ ਕਹਿੰਦੇ, ਫਿਰ ਰੱਖਾਂ ਪੈਰ? ਕਹਿੰਦਾ, ਬਿਲਕੁਲ ਨਹੀਂ ਰੱਖਣਾ। ਅਸ਼ਟਾਵਕਰ ਕਹਿੰਦਾ। ਕਹਿੰਦੇ, ਕਿਉਂ? ਕਹਿੰਦਾ, ਹੁਣ ਮਨ ਜਿਹੜਾ ਤੇਰਾ ਇਹ ਮੇਰੇ ਹਵਾਲੇ ਹੈ, ਮੇਰੇ ਕੋਲ ਹੈ ਇਹ ਤੇਰਾ ਮਨ। ਮੈਂ ਕਹੂੰਗਾ ਤੇ ਤੈਂ ਰਕਾਬ ਤੇ ਪੈਰ ਰੱਖਣਾ, ਮੈਂ ਨਹੀਂ ਕਹੂੰਗਾ ਤੇ ਤਾਂ ਤੂੰ ਰਕਾਬ ਤੇ ਪੈਰ ਨਹੀਂ ਰੱਖ ਸਕਦਾ, ਨਾ ਤੂੰ ਜਾ ਸਕਦਾ ਕਿਤੇ।
ਕਹਿੰਦਾ ਮਨ ਦੀ ਅਵਸਥਾ ਹੀ ਹੈ, ਮਨ ਹੀ ਕਹਿੰਦਾ ਨਾ ਤੇਰਾ ਘਰ ਰਕਾਬ ਤੇ ਪੈਰ ਰੱਖਣ ਨੂੰ, ਵੀ ਮੈਂ ਰਕਾਬ ਤੇ ਪੈਰ ਰੱਖਾਂ ਤੇ ਫਿਰ ਮੈਨੂੰ ਗਿਆਨ ਹੋ ਜੂ। ਜਦੋਂ ਅਸ਼ਟਾਵਕਰ ਨੇ ਇਹ ਗੱਲ ਕੀਤੀ ਬਈ ਮਨ ਮੇਰਾ ਮੇਰੇ ਕੋਲ ਹੈ ਤੇਰਾ, ਤੇ ਮਨ ਦੀ ਸਾਰੀ ਅਵਸਥਾ ਹੈ, ਮਨ ਦੀ ਇਹ ਸਾਰੀ ਖੇਡ ਹੈ, ਮਨ ਮਾਨਿਆ ਤੇ ਪ੍ਰਭ ਜਾਣਿਆ, ਜੈਸਾ ਮਨ ਜੈਸਾ ਅੰਨ ਵੈਸਾ ਮਨ। ਮਨ ਤਾਂ ਇਸ ਸ੍ਰਿਸ਼ਟੀ ਦਾ ਰੂਪ ਹੀ ਹੈ। ਇਹ ਤੇਰਾ ਮਨ ਹੀ ਕਹਿੰਦਾ ਸੀ ਵੀ ਮੈਂ ਰਕਾਬ ਤੇ ਪੈਰ ਰੱਖਾਂ, ਹੁਣ ਤਾਂ ਰਕਾਬ ਤੇ ਪੈਰ ਹੀ ਰੱਖਣਾ। ਮਨ ਦਾ ਤਾਂ ਸਾਰਾ ਮਨ ਜੀਤੇ ਜਗ ਜੀਤ ਤਾਂ ਹੈ ਹੀ ਹੈ। ਜਦੋਂ ਮਨ ਤੂੰ ਦੇਤਾ ਮੈਨੂੰ, ਗੁਰੂ ਨੂੰ ਦੇਤਾ, ਸੌਂਪਤਾ, ਤੇ ਫਿਰ ਤਾਂ ਤੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਣੀ, ਤਾਂ ਕਿਉਂ ਰਕਾਬ ਤੇ ਪੈਰ ਰੱਖਣਾ? ਆ ਜਾ ਸਿੰਘਾਸਨ ਤੇ ਬਹਿ ਜਾ। ਜਦੋਂ ਆਹ ਕੀਤਾ, ਗੜੱਪ ਦੇਣੇ ਗਿਆਨ ਹੋ ਗਿਆ ਉਹਨੂੰ ਵੀ ਮਨ ਤਾਂ ਕਾਬੂ ਕਰਨ ਦਾ ਮਨ ਹੀ ਹੈ। ਜਦੋਂ ਮਨ ਆਪਣਾ ਗੁਰੂ ਦੇ ਤਾਂ ਕਾਬੂ ਹੋ ਗਿਆ ਤੇ ਫਿਰ ਸਾਰਾ ਸੰਸਾਰ ਮਨ ਜੀਤੇ ਜਗ ਜੀਤ, ਸਾਰਾ ਸੰਸਾਰ ਹੀ ਆਪਣਾ ਬਣ ਗਿਆ। ਇਹੀ ਸ਼ਾਸਤਰ ਕਹਿੰਦੇ ਹਨ, ਇਹੀ ਕਰਨਾ ਹੈ। ਮਨ ਹੀ ਇੱਕ ਐਡਾ ਚੰਚਲ ਹੈ ਜੋ ਆਪਾਂ ਨੂੰ ਆਪਣੇ ਵੱਸ 'ਚ ਨਹੀਂ ਆਉਂਦਾ, ਕਿ ਨਾਮ 'ਚ ਸੁਰਤੀ ਨਹੀਂ ਲੱਗਦੀ, ਦਾਨ ਨਹੀਂ ਕਰਨ ਦਿੰਦਾ, ਹਰ ਟਾਈਮ ਲੋਭ 'ਚ ਫਸਿਆ ਰਹਿੰਦਾ ਹੈ, ਵਿਕਾਰਾਂ 'ਚ ਫਸਾਉਂਦਾ ਹੈ। ਸੋ ਮਨ ਅਸ਼ਟਾਵਕਰ ਨੂੰ ਦੇਤਾ, ਰਾਜਾ ਜਨਕ ਨੂੰ ਗਿਆਨ ਹੋ ਗਿਆ ਬਈ ਇਹੀ ਮਨ ਸੀ ਜੋ ਮੈਨੂੰ ਭਜਾਈ ਫਿਰਦਾ ਸੀ, ਅੱਜ ਗੁਰੂ ਨੇ ਕਿਰਪਾ ਕੀਤੀ ਹੈ ਤੇ ਮੈਂ ਗੁਰੂ ਵਾਲਾ ਬਣ ਗਿਆ। ਸੋ ਇਹ ਅਸ਼ਟਾਵਕਰ ਨੂੰ ਗੁਰੂ ਬਣਾਇਆ, ਗੁਰੂ ਦਕਸ਼ਣਾ ਦੇਤੀ, ਸੋ ਜੈ ਜੈਕਾਰਾਂ ਹੋ ਗਈਆਂ। ਉਹ ਰਾਜਾ ਜਨਕ ਰਾਜ ਰਿਸ਼ੀ ਬਣਿਆ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਏ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਐਡਾ ਵੱਡਾ ਰਾਜ ਰਿਸ਼ੀ ਹੋਇਆ, ਜਿਨ੍ਹਾਂ ਨੇ ਇੱਕ ਘੜੀ ਦੇ ਸਿਮਰਨ ਦੇ ਨਾਲ 18 ਕੁੰਡ ਨਰਕਾਂ ਦੇ ਖਾਲੀ ਕਰ ਦਿੱਤੇ ਸੀ। ਸੋ ਇਹ ਉਹ ਮਹਾਂਪੁਰਸ਼ ਰਾਜਾ ਜਨਕ ਦੀ ਕਹਾਣੀ ਹੈ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।